ਪੂਰੀ ਸ਼ਾਪਿੰਗ ਚੱਲ ਰਹੀ ਹੈ ਇਹਦੀ ਹੈ।
ਪੂਰੀ ਸ਼ਾਪਿੰਗ।
ਅੱਜ ਮਾਰਕੀਟਾਂ 'ਚ ਆਫਰ ਬਹੁਤ ਲੱਗਿਆ ਹੋਇਆ ਨਾ।
ਹੁੰਦੇ ਆ, ਮੈਂ ਇੱਧਰ ਆ ਕੇ ਇੱਕ ਵਾਰੀ
ਔਰੇਂਜ ਬਣਿਆ ਵਾ ਤਾਂ ਹੀ ਔਰੇਂਜ ਔਰੇਂਜ ਔਰੇਂਜ। ਗੁਰਸਾਹਿਬ ਦੀ ਨਹੀਂ ਸ਼ਾਪਿੰਗ ਅੱਜ ਕੰਪਲੀਟ ਹੁੰਦੀ ਹੈ ਨਾ।
ਉਹ ਭਾਰੇ ਲੱਗਦੇ ਆ। ਇਹ ਦੇਖੋ ਕੰਨੀ ਉੱਠਿਆ ਵੀ ਹਾਲ।
ਅੱਛਾ ਠੀਕ। ਕਿੰਨੇ ਗਿਫਟ ਖਰੀਦਣੇ ਅੱਜ ਆਪਣੇ ਵਾਸਤੇ?
ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਪਾਂ ਆਏ ਹੋਏ ਆ ਮਾਰਕੀਟ ਵਿੱਚ। ਅੱਜ ਮੈਂ ਕਰਨੀ ਆਪਣੇ ਕੱਪੜਿਆਂ ਦੀ ਸ਼ਾਪਿੰਗ, ਹੋਰ ਸਾਰੀ ਚੀਜ਼ਾਂ ਦੀ ਵੀ ਸ਼ਾਪਿੰਗ, ਨਾਲੇ ਖਾਣੇ ਪੀਣੇ ਦੀ। ਚਲੋ ਚੱਲਦੇ ਹਾਂ।
ਅੱਜ ਗੁਰਸਾਹਿਬ ਨੂੰ ਆਪਾਂ ਸ਼ਾਪਿੰਗ ਕਰਾਉਣ ਲੈਣ ਆਏ ਆ। ਇਹਦਾ ਬਰਥਡੇ ਵੀ ਆ ਰਿਹਾ ਨੈਕਸਟ ਵੀਕ। ਇਹ ਕਹਿੰਦਾ ਮੈਂ ਅੱਜ ਬਹੁਤ ਸਾਰੀ ਸ਼ਾਪਿੰਗ ਕਰਨੀ। ਅੱਜ ਦੇਖਦੇ ਆ ਕੀ ਕੀ ਸ਼ਾਪਿੰਗ ਕਰਦਾ ਹੈ ਨਾ ਗੁਰਸਾਹਿਬ।
ਬਹੁਤ ਸਾਰੀ ਮਜ਼ਾ ਆਊ। ਚਲੋ ਚੱਲਦੇ ਹਾਂ।
ਅੱਜ ਇਹਨੇ ਗਿਫਟ ਖਰੀਦਣੇ ਆਪਣੇ ਵਾਸਤੇ, ਆਪਣੇ ਬਰਥਡੇ ਨੂੰ। ਆਪਾਂ ਆਹ ਮਾਰਕੀਟ ਆਏ ਆ, ਅਸੀਂ ਫਸਟ ਟਾਈਮ ਆਏ ਆ। ਸੋਹਣੇ ਆਫਰ ਲੱਗੇ ਹੋਏ ਹੁੰਦੇ ਆ ਮਾਰਕੀਟ 'ਚ।
ਗਾਇਸ, ਮੈਂ ਆਹ ਪੇੜ ਦੇਖਿਆ, ਪਤਾ ਨਹੀਂ ਗਾਇਸ ਇਹ ਖਾਣੇ ਵਾਲਾ, ਪਤਾ ਨਹੀਂ ਕਿਹੜਾ ਹੈ, ਤੇ ਚੈਰੀਆਂ ਵਾਂਗੂ ਆ, ਪਤਾ ਨਹੀਂ ਕਿਆ ਲੱਗਿਆ ਹੋਇਆ। ਮੈਂ ਤੋੜ ਕੇ ਵੀ ਦੇਖ,
ਹਾਂ, ਕੁਛ ਲੱਗਿਆ ਵਾ ਖਾਣੇ ਵਾਲਾ। ਇਹ ਕੀ ਲੱਗਿਆ ਵਾ ਸੱਚੀ? ਐ ਖਾਣੇ ਵਾਲੀ ਆ ਚੈਰੀ, ਪਤਾ ਨਹੀਂ ਵੀ ਮੈਨੂੰ ਵੀ
ਮੈਂ ਖਾਈਆਂ ਤਾਂ ਹੋਈਆਂ ਬਈ ਲੋਕਾਂ ਨੇ ਇਹ ਤੋੜ ਕੇ।
ਪਤਾ ਨਹੀਂ ਉਹ ਮੈਨੂੰ। ਸਾਹਿਬ ਨੇ ਤਾਂ ਆਪਣੇ ਕਰ ਲਏ ਸਿਲੈਕਟ ਕੱਪੜੇ।
ਮੈਂ ਕੱਪੜੇ ਸਿਲੈਕਟ ਕਰ ਲਏ, ਹੁਣ ਹੋਰ ਹੋਰ ਕਿਸੇ ਦੀ ਹੋਰ ਕਿਸੇ ਚੀਜ਼ ਦੀ ਸ਼ਾਪਿੰਗ ਕਰੀਏ।
ਇਹ ਵੀ ਵੈਸੇ ਸੋਹਣੀ ਆ ਮਾਰਕੀਟ, ਅਸੀਂ ਪਹਿਲੀ ਵਾਰ ਆਏ ਆ ਇੱਥੇ। ਸੋਹਣੇ ਆਫਰ ਲੱਗੇ ਹੋਏ ਇੱਥੇ ਮਾਰਕੀਟ ਵਿੱਚ।
ਬਹੁਤ ਵਧੀਆ ਵਧੀਆ ਕੱਪੜੇ ਦੇਖੋ, ਛੋਟੇ ਬੱਚਿਆਂ ਦੇ, ਸਾਰੇ ਬੜੇ ਬੱਚਿਆਂ ਦੇ ਸਭ ਕੱਪੜੇ ਆ ਇੱਥੇ। ਆ ਦੇਖੋ, ਜਿਹੜੇ ਨਵੇਂ ਬੱਚੇ ਪੈਦਾ ਹੁੰਦੇ ਆ, ਬੇਬੀ ਵਾਲੇ, ਨਿੱਘੇ ਜਮਾਂ ਹੀ ਨਿੱਘੇ, ਉਹ ਵੀ ਹੈ।
ਅੱਛਾ ਅੱਛਾ, ਹੋਰ ਮਾਰਕੀਟ ਚੱਲਦੇ ਆ ਹੁਣ, ਦੇਖ ਲੈਂਦੇ ਉੱਥੇ ਜਾ ਕੇ ਨਾ।
ਹੋਰ ਮਾਰਕੀਟ ਚੱਲਦੇ ਆ,
ਸ਼ਾਪਿੰਗ ਅੱਜ ਇਹਦੀ ਫਿਨਿਸ਼ ਨਹੀਂ ਹੋ ਰਹੀ। ਦੇਖ ਲੈ ਜੇ ਹੋਰ ਕੁਝ ਪਸੰਦ ਆਉਂਦਾ।
ਮਜ਼ਾ ਆ ਗਿਆ
ਵੈਸੇ ਮੈਨੂੰ ਤਾਂ ਆਹੀ ਵਧੀਆ ਲੱਗੇ।
ਵੈਸੇ ਮੈਨੂੰ ਵੀ। ਹੁਣ ਮੈਂ ਸੋਚ ਰਿਹਾ ਬੈਗ ਲਿਆ ਜਾਵੇ, ਬੈਗ ਲੈਣਾ ਹੈ,
ਸਕੂਲ ਬੈਗ ਲੈਣਾ ਨਵਾਂ। ਗਿਫਟ ਇਹਨੇ ਜ਼ਿਆਦਾ ਹੀ ਲੈਣੇ ਆ ਲੱਗਦਾ ਬਰਥਡੇ ਦੇ ਆਪਣੇ। ਦੇਖ ਲੈ, ਬਰਥਡੇ ਦੇ ਬਹਾਨੇ ਨਾਲ ਸਾਰੇ ਆਪਣੀਆਂ ਪੂਰੀ ਸ਼ਾਪਿੰਗ ਚੱਲ ਰਹੀ ਹੈ ਇਹਦੀ ਹੈ।
ਬੈਗ ਲੈਣਾ। ਪੂਰੀ ਸ਼ਾਪਿੰਗ ਚੱਲ ਰਹੀ ਹੈ।
ਗੁਰਸਾਹਿਬ, ਹੁਣ ਗਰੋਸਰੀ ਦਾ ਲੈ ਲਈਏ ਸਮਾਨ ਥੋੜਾ ਬਹੁਤਾ ਖਾਣੇ ਪੀਣੇ ਵਾਲਾ ਹੈ। ਬਾਕੀ ਤੇਰੀ ਸ਼ਾਪਿੰਗ ਫਿਰ ਚਾਲੂ ਰਹੂਗੀ।
ਕੱਢ ਲੈ ਰੇਟ
ਜਾਂ ਕੱਢ ਦੂਜੇ ਪਾਸੇ ਜਾ ਕੇ।
ਚਲੋ ਚਲੋ ਚਲੋ।
ਸਾਹਿਬ, ਔਰੇਂਜ ਲੈਣੇ ਆ? ਉਹ ਪਿਆ ਔਰੇਂਜ। ਅੱਜ ਤੂੰ ਵੈਸੇ ਵੀ ਔਰੇਂਜ ਪੜਿਆ ਹੋਇਆ ਹਨਾ।
ਦੋ ਬਹੁਤ ਆ,
ਇਹਨੂੰ ਔਰੇਂਜ ਬਹੁਤ ਪਸੰਦ ਹੈ, ਇਹ ਔਰੇਂਜ ਲੈਣ ਆਇਆ ਹੁਣ ਹੈ। ਔਰੇਂਜ ਬਣਿਆ ਵਾ ਤਾਂ ਹੀ ਔਰੇਂਜ ਔਰੇਂਜ ਔਰੇਂਜ।
ਔਰੇਂਜ ਔਰੇਂਜ
ਬਹੁਤ ਆ ਦੋ।
ਤਿੰਨ ਲੈ ਲਈ।
ਪਹਿਲਾ ਪਿਆ ਵੀ ਆ ਘਰ, ਦੇਖ ਲਓ ਬਾਕੀ ਤੁਸੀਂ।
ਇੰਨਾ ਲੈ ਲਓ, ਫਿਰ ਆਪਾਂ ਨੂੰ ਘੱਟ ਲੱਗ ਜਾਂਦੇ ਨੇ।
ਅਨਾਰ ਦੇਖ ਲਓ ਕਿੱਡੇ ਵੱਡੇ ਵੱਡੇ ਹਨ। ਇੱਕ ਅੱਧੀ ਕਿਲੋ ਦਾ ਹੋਣਾ ਤੇ ਕਿਲੋ ਦਾ?
ਹੁਣ ਦੇਖਦੇ ਆਂ ਵਜਨ ਕਰਕੇ।
ਵਜ਼ਨ ਕਰਕੇ ਦੇਖਿਓ।
ਮੈਂ ਵੀ ਕਲੱਬ ਪਾ ਲਿਆ, ਮੈਂ ਵੀ ਕੰਮ ਕਰੂੰਗਾ।
ਤੂੰ ਵੀ ਗਲਵਜ਼ ਪਾ ਲਏ ਤਾਂ ਵੀ ਕੰਮ ਕਰਨੇ ਆ। ਗੁਰਸਾਹਿਬ ਤੇ ਵੀ ਜਗਾ ਲਓ, ਇਹਨੇ ਵੀ ਗਲਵਜ਼ ਪਾਏ ਆ।
ਆਏ ਹਾਏ ਆ ਕਿ ਉੱਪਰ ਤੇ ਹੁੰਦਾ ਊਂ ਹੈ।
ਸਾਫ਼ ਜਿਹਾ ਦੇਖ ਲਓ।
ਆਹ ਵਧੀਆ ਨਹੀਂ, ਇਹ ਵਧੀਆ ਤਾਂ ਆ
ਔਰੇਂਜ ਵੀ ਵੱਡੇ ਵੱਡੇ ਵੀ ਪਏ ਆ, ਦੇਖ ਲਾ ਨਿੰਬੂ ਪਏ ਆ ਇੱਧਰ।
ਆਹ ਵਧੀਆ ਲੱਗਦਾ ਆ। ਦੇਖੋ, ਹਰਾ ਹਰਾ, ਚਿੱਟਾ, ਲਾਲ ਲਾਲ ਸਾਰਾ। ਇਹ ਸਹੀ। ਇਹ ਯੈਲੋ ਆ ਗਾਇਸ ਕਿ ਔਰੇਂਜ ਆ, ਮੈਨੂੰ ਸਮਝ ਨਹੀਂ ਆ ਰਿਹਾ।
ਔਰੇਂਜ ਆ, ਔਰੇਂਜ।
ਇਹ ਰੰਗ ਯੈਲੋ ਆ, ਪਰ ਪਤਾ ਨਹੀਂ ਕਿਉਂ ਕਹਾ।
ਹੂੰ ਸਬਜ਼ੀਆਂ ਲੱਗੀਆਂ ਹੋਈਆਂ, ਗੋਭੀ, ਹਰੀ ਗੋਭੀ, ਦੂਜੀ ਸ਼ਿਮਲਾ ਮਿਰਚ।
ਇਹ ਸਹੀ ਲੱਗ ਰਹੀ ਹੈ।
ਗੁਰਸਾਹਿਬ ਸਿਲੈਕਟ ਕਰ ਰਿਹਾ ਅੱਜ ਕਿਹੜੀ ਸਹੀ ਲੱਗਦੀ ਹੈ।
ਇਹ ਪਈ ਆ ਪਾਪਾ, ਦੇਖੋ।
ਐਪਲ ਲੈ ਲੈ।
ਇਹ ਵਧੀਆ ਦੇਖੋ।
ਮੇਰੀ ਚ ਅੱਜ ਛੁੱਟੀ ਹੋਈ ਵੀ ਆ ਨਾ, ਤੁਸੀਂ ਅੱਜ ਸਿਲੈਕਟ ਕਰੋ ਸਾਰੇ।
ਗਾਇਸ, ਦੁਨੀਆ ਦੀ ਪਹਿਲੀ ਸ਼ਿਮਲਾ ਮਿਰਚ, ਜਿਹੜੇ ਤੁਹਾਨੂੰ ਹਰੇ ਰੰਗ ਦੀ ਵੀ ਦਿਖ ਰਹੀ ਹੈ, ਨਾਲੇ ਲਾਲ ਰੰਗ ਦੀ ਵੀ ਹੈ।
ਸਾਰੇ ਰੰਗਾਂ ਦੀ ਮਿਕਸ ਆ।
ਯੈਲੋ ਵੀ ਆ, ਦੇਖੋ ਥੋੜਾ ਥੋੜਾ।
ਯੈਲੋ ਵੀ ਆ।
ਬਹੁਤ ਸਹੀ ਹੈ ਇਹ।
ਗੁਰਸਾਹਿਬ ਨੂੰ ਤਾਂ ਲੱਗੇ ਭੁੱਖੇ, ਆਪਣੀ ਪੇਟ ਪੂਜਾ ਕਰਨ ਲੱਗਿਆ ਹੋਇਆ ਹੈ ਨਾ ਗੁਰਸਾਹਿਬ?
ਖਾ ਲਿਆ ਪੀਜ਼ਾ।
ਆਪਾਂ ਨੇ ਸ਼ਾਪਿੰਗ ਕਰ ਲਈ ਹੁਣ। ਗੁਰਸਾਹਿਬ, ਹੋਰ ਕੀ ਰਹਿ ਗਿਆ ਤੇਰਾ ਖਰੀਦਣ ਨੂੰ?
ਬੈਗ।
ਬੈਗ ਰਹਿੰਦਾ, ਸ਼ੂਜ਼ ਰਹਿੰਦੇ ਆ। ਆਪਾਂ ਦੂਜੀ ਮਾਰਕੀਟ ਜਾਂਦੇ ਆ ਹੁਣ ਖਰੀਦਣ। ਠੀਕ ਆ, ਸ਼ਾਪਿੰਗ ਹੋ ਗਈ ਕੰਪਲੀਟ।
ਲੈ ਵੀ ਆ ਵੀ ਖਾ ਲਾ।
ਆਪਾਂ ਹੁਣ ਕੋਟ ਦਵਾਉਣ ਲੱਗੇ ਆ, ਸਿਲੈਕਟ ਕਰਨ ਲੱਗੇ ਆ ਪਾ ਕੇ। ਚੈੱਕ ਕਰ ਲੈ। ਗੁਰਸਾਹਿਬ ਦੀ ਨਹੀਂ ਸ਼ਾਪਿੰਗ ਅੱਜ ਕੰਪਲੀਟ ਹੁੰਦੀ ਹੈ ਨਾ ਗੁਰਸਾਹਿਬ? ਕਿੰਨੇ ਗਿਫਟ ਖਰੀਦਣੇ ਅੱਜ ਆਪਣੇ ਵਾਸਤੇ?
ਬਹੁਤ ਬਹੁਤ ਸਾਰੇ,
ਸਾਨੂੰ ਵੀ ਗਿਫਟ ਦੇ ਕਰੂੰਗਾ ਮੈਂ ਸਾਡੇ ਬਰਥਡੇ ਤੇ।
ਬਹੁਤ ਸਾਰੇ।
ਤੇਰੀ ਤਾਂ ਚੰਗੀ ਬਰਥਡੇ ਸੈਲੀਬ੍ਰੇਸ਼ਨ ਹੋ ਰਹੀ ਹੈ। ਠੀਕ ਲੱਗਦਾ ਨਾ?
ਦੇਖੋ,
ਵਧੀਆ।
ਹੂੰ, ਮੈਨੂੰ ਵੀ ਸੋਹਣਾ ਲੱਗਾ, ਕਲਰ ਵੀ ਸੋਹਣਾ।
ਸਭ ਕੁਝ ਵਧੀਆ।
ਚੱਲ ਹੋਰ ਦੇਖਦੇ ਆਂ ਪਹਿਲਾਂ ਕੀ ਲੈਣਾ ਅੱਜ ਮਾਰਕੀਟ। ਅੱਜ ਮਾਰਕੀਟਾਂ 'ਚ ਆਫਰ ਬਹੁਤ ਲੱਗਿਆ ਹੋਇਆ ਨਾ।
ਉੱਧਰ ਤੇ ਹੁੰਦੇ ਆ, ਮੈਂ ਇੱਧਰ ਆ ਕੇ ਇੱਕ ਵਾਰੀ ਕੋਟਾਂ ਨੂੰ ਜਾ ਗਿਆ, ਮੈਂ ਲਾਤਾ।
ਇੱਥੇ ਸਰਦੀਆਂ ਕਰਕੇ ਮਾਰਕੀਟਾਂ 'ਚ ਜਿਹੜੇ ਬਹੁਤ ਆਫਰ ਲੱਗੇ ਹੋਏ ਆ ਕੋਟਾਂ ਤੇ ਵੀ। ਸਰਦੀਆਂ ਸਟਾਰਟ ਹੋ ਗਈਆਂ ਮੌਸਮ। ਇੱਧਰ ਬੱਚਿਆਂ ਦੇ ਸ਼ੂਜ਼ ਪਏ ਆ। ਗੁਰਸਾਹਿਬ ਨੇ ਸ਼ੂਜ਼ ਵੀ ਖਰੀਦਣੇ ਅੱਜ ਹੈ ਗੁਰਸਾਹਿਬ? ਆਹ ਇਹ ਟਰੈਕਿੰਗ ਵਾਲੇ ਹਨਾ, ਟਰੈਕਿੰਗ ਵਾਲੇ ਆ ਇਹ।
ਤਾਂ ਪੰਜਾਬ ਵੀ ਬੜੇ।
ਇਹ ਤਾਂ ਫਿਰ ਜੇ ਮੈਂ ਟਰੈਕਿੰਗ ਪਰ ਜਾਣਾ ਫੇਰ ਪਾਉਣੇ ਆ
ਬਾਜੇਗਾ ਨਹੀਂ ਬਾਹਰ ਠੰਡ 'ਚ ਬਰਫ਼ 'ਚ।
ਨਾ। ਫਿਰ ਇਹਨੇ ਤਾਂ ਜਿਮਨਾਸਟਿਕ ਵਾਸਤੇ ਲੈਣੇ ਆ ਨਾ, ਜਿਮਨਾਸਟਿਕ ਵਾਸਤੇ ਚਾਹੀਦਾ ਸਕੂਲ।
ਚੱਲ ਫਿਰ ਆ ਜਾ।
ਇੱਧਰ ਪਏ ਆ ਆਹ। ਕਿੰਨੇ ਸੋਹਣੀਆਂ ਨਾ ਜੈਕਟਾਂ। ਆਹ ਪਏ ਆ ਇੱਧਰ। ਗੁਰਸਾਹਿਬ ਟਰੈਕ ਸੂਟ ਲੈਣ ਲੱਗਿਆ ਇੱਥੇ, ਬੱਚਿਆਂ ਦੇ ਲੱਗੇ ਮੈਂ ਟਰੈਕ ਸੂਟ। ਗੁਰਸਾਹਿਬ ਨੇ ਕਰਿਆ ਸਿਲੈਕਟ ਵਾਲਾ, ਮੈਨੂੰ ਵੀ ਸੋਹਣਾ ਲੱਗਿਆ ਵੈਸੇ ਗੁਰਸਾਹਿਬ ਕਲਰ ਨਾ ਸੋਹਣਾ ਨਾ। ਗੁਰਸਾਹਿਬ ਨੇ ਆਪਣੇ ਚੁਆਇਸਿਸ ਅੱਜ ਦੱਸੀ ਜਾਂਦਾ, ਨਾਲੇ ਸਿਲੈਕਟ ਕਰੀ ਜਾਂਦਾ ਹੈ। ਗੁਰਸਾਹਿਬ ਤੇਰੀ ਪਸੰਦ ਦੀ
ਇਹੋ ਜਿਹਾ ਤੁਹਾਨੂੰ ਆਇਓ ਦਿਖਾ ਦਿੰਦਾ ਐਵੇਂ ਦਾ।
ਐਵੇਂ ਦਾ ਭਾਈ।
ਉਹਦੀ ਪਜਾਮੀ ਇਹ ਜੀ
ਸਾਰੀਆਂ ਕੰਪਨੀਆਂ ਦੇ ਲੱਗੇ ਵੇ ਇੱਥੇ ਟਰੈਕ ਸੂਟ, ਪੂਮਾ ਦੇ, ਐਡੀਡਾਸ ਦੇ ਹਨਾ।
ਸਾਰੇ।
ਗੁਰਸਾਹਿਬ ਨੂੰ ਪਸੰਦ ਆਇਆ ਪੂਮਾ ਦਾ, ਸੋਹਣਾ। ਚੱਲ ਹੁਣ ਹੋਰ ਕੀ ਲੈਣਾ, ਕੀ ਰਹਿ ਗਿਆ?
ਉਹ ਬੂਟ।
ਚੱਲ ਗੁਰਸਾਹਿਬ ਸਿਲੈਕਟ ਕਰਨ ਲੱਗਿਆ, ਸ਼ੂਜ਼ ਪਾ ਕੇ ਦੇਖਣ ਲੱਗਾ।
ਨਾਲੇ ਫੀਤੇ ਵਾਲੇ ਨਹੀਂ ਆਏ ਜੇ ਵੀ ਲੈਣੇ ਚਾਹੀਦੇ ਆ।
ਦੇਖ ਲੈ ਤੈਨੂੰ ਅੱਜ ਕਿੰਨੇ ਸਾਰੇ ਗਿਫਟ ਤੈਨੂੰ ਐਡਵਾਂਸ 'ਤੇ ਦਵਾ ਤੇ। ਬਰਥਡੇ ਤੇਰਾ ਨੈਕਸਟ ਵੀਕ ਆ, ਤੈਨੂੰ ਇੰਨੇ ਸਾਰੇ ਗਿਫਟ ਐਡਵਾਂਸ ਆ। ਹੈਂ ਗੁਰਸਾਹਿਬ, ਖੁਸ਼ ਆ ਹੁਣ ਤੂੰ? ਖੁਸ਼ ਆ ਗੁਰਸਾਹਿਬ?
ਹਾਂ ਹਾਂ
ਮੈਨੂੰ ਵੀ ਸੋਹਣਾ ਲੱਗਿਆ, ਨਾਲੇ ਕਲਰ ਵੀ ਵਧੀਆ ਇਹਨਾਂ ਦਾ। ਇਹਨੇ ਕਿੰਨੇ ਸ਼ੂਜ਼ ਦੇ ਸ਼ੂਜ਼ ਪਏ ਆ ਮਾਰਕੀਟ ਅੱਗੇ। ਵੈਸੇ ਅਸੀਂ ਪਹਿਲਾਂ ਵੀ ਪਾਇਆ ਹੋਇਆ ਹੈ ਮਾਰਕੀਟ ਦਾ ਵਲੌਗ। ਤੇ ਸਾਰੇ ਸਪੋਰਟਸ ਵਾਲਾ ਸਮਾਨ ਸਾਰਾ ਮਿਲਦਾ ਹੈ।
ਆਮ ਜਾਂ ਲੋਕਾਂ ਤੋਂ ਦੇਖੀ ਨਹੀਂ।
ਵੈਸੇ ਮੈਨੂੰ ਆਨੇ ਤਾਂ ਫਿਰ ਹੈ ਤਾਂ ਸਹੀ ਵੈਸੇ।
ਦੇਖ ਲੈ, ਵੱਡਾ ਨੰਬਰ ਲੈਣਾ ਵੱਡਾ ਲੈ ਲੈ।
ਨਹੀਂ, ਠੀਕ ਹੈ।
ਠੀਕ ਆ, ਤੁਰ ਕੇ ਦੇਖ ਲੈ। ਗੁਰਸਾਹਿਬ ਨੇ ਯਾਰ ਰਿਜੈਕਟ ਕਰਤੇ, ਹੁਣ ਹੋਰ
ਰਿਜੈਕਟ ਨਹੀਂ ਕਰੇ, ਦੇਖ ਰਹੇ ਹਾਂ।
ਸਿਲੈਕਟ ਕਰਨ ਲੱਗਿਆ। ਵੈਸੇ ਮੈਨੂੰ ਲੱਗਦਾ ਤੈਨੂੰ ਆਹੀ ਪਸੰਦ ਆਉਣੀ, ਉਹ ਤਾਂ ਰਿਜੈਕਟ ਆ ਤੇਰੇ।
ਉਹ
ਬੱਚਿਆਂ ਨੂੰ ਚੀਜ਼ ਪਸੰਦ ਕਰਾਉਣੀ ਬਹੁਤ ਔਖੀ ਆ।
ਪਸੰਦ ਕਰਾਉਣੀ ਨਹੀਂ, ਉਹਦੀ ਕੁਆਲਿਟੀ ਦਾ ਫਰਕ ਆ। ਇਹ ਹਲਕੇ ਦੇਖੋ, ਉਹ ਭਾਰੇ ਲੱਗਦੇ ਆ। ਇਹ ਦੇਖੋ ਕੰਨੀ ਉੱਠ ਜਾਂਦੇ ਹਲਕੇ ਆ।
ਅੱਛਾ ਠੀਕ ਆ, ਠੀਕ ਆ, ਹੁਣ ਦੇਖ ਲੈ ਤੁਰ ਕੇ।
ਵਧੀਆ।
ਅੱਛਾ, ਪੱਕਾ ਹੀ ਸਿਲੈਕਟ ਆ ਹੁਣ।
ਹਾਂ, ਠੀਕ ਆ।
ਚੱਲ ਭਾਈ, ਹੁਣ ਤੇਰੀ ਸ਼ਾਪਿੰਗ ਹੋ ਗਈ। ਹੁਣ ਕੀ ਰਹਿ ਗਿਆ ਤੇਰਾ? ਬੈਗ ਰਹਿ ਗਿਆ ਇਕੱਲਾ, ਉਹ ਕਰਦੇ ਸਿਲੈਕਟ। ਗੁਰਸਾਹਿਬ ਦੀ ਸ਼ਾਪਿੰਗ ਹੋ ਗਈ ਹੁਣ ਪੂਰੀ, ਹੁਣ ਆਪਾਂ ਚੱਲੀਏ ਘਰ ਨੂੰ।
ਘਰ ਨੂੰ ਆਪਾਂ ਨੇ
ਗੁਰਸਾਹਿਬ ਨੇ ਬੈਗ ਲੈਤਾ, ਇਹਨੇ ਟ੍ਰਿਪ ਵਾਲਾ ਲਿਆ, ਦੂਜਾ ਫੇਰ ਦਵਾ ਦੂੰਗੇ, ਠੀਕ ਆ? ਟ੍ਰਿਪ ਵਾਲਾ ਲਿਆ ਇਹਨੇ,
ਜੇ ਆਪਾਂ ਲੇਟ ਹੋ ਰਹੇ ਤੇ ਚਾ ਕੋਈ ਨਾ, ਅਗਲੀ ਵਾਰ
ਅਗਲੀ ਵਾਰ ਫੇਰ ਲੈ ਲਈ। ਅੱਜ ਤਾਂ ਗੁਰਸਾਹਿਬ ਤੇਰੀ ਪੂਰੀ ਫੁੱਲ ਸ਼ਾਪਿੰਗ ਹੋ ਗਈ ਅੱਜ, ਖੁਸ਼ ਆ ਹੁਣ?
ਪੂਰਾ।
ਚੱਲੀਏ ਹੁਣ ਘਰ ਨੂੰ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਸਾਡਾ ਬਲੌਗ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, subscribe ਵੀ ਜ਼ਰੂਰ ਕਰਿਓ।
subscribe ਲਾਈਕ ਤੇ ਜ਼ਰੂਰ ਕਰਿਓ।